ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦਿੱਤਾ, ਸੁਖਬੀਰ ਸਿੰਘ ਬਾਦਲ ਦਾ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਮਨਜ਼ੂਰ ਕਰ ਲਿਆ, ਸਾਰਿਆਂ ਤੋਂ ਵੋਟਾਂ ਪਵਾ ਕੇ ਸੁਖਬੀਰ ਸਿੰਘ ਬਾਦਲ ਨੂੰ ਹੀ ਮੁੜ ਕੇ ਪ੍ਰਧਾਨ ਬਣਾਤਾ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਹਾਂ ਅੱਜ ਤੋਂ ਮੈਂ ਪ੍ਰਧਾਨ ਹਾਂ। ਤੁਹਾਡੀ ਪ੍ਰਧਾਨਗੀ ਕਹਿੰਦੇ ਖੁਦ ਹੀ ਸੁਖਬੀਰ ਸਿੰਘ ਬਾਦਲ ਆਪਦੇ ਆਪ ਨੂੰ ਚੁਣ ਲੈਂਦਾ।
ਇਹਨੂੰ ਕੋਈ ਮਿਰਚਾਂ ਲੱਗਦੀਆਂ? ਅਸੀਂ ਜੋ ਮਰਜ਼ੀ ਕਰੀਏ, ਸਾਡੀ ਪਾਰਟੀ ਹੈ, ਸਾਡੀ ਪਾਰਟੀ ਦੇ ਤਰੀਕੇ ਹੈ, ਸਾਡੀ ਪਾਰਟੀ ਨੇ ਫੈਸਲਾ ਕਰਨਾ ਹੈ। ਤੈਨੂੰ ਕੀ ਟੈਨਸ਼ਨ ਹੈ? ਤੂੰ ਆਪਣੀ ਚੀਫ ਮਿਨਿਸਟਰੀ ਬਚਾ ਲਾ, ਸਾਲ ਕੁ ਰਹਿ ਗਿਆ। ਉਹਦੇ ਬਾਅਦ ਭਗਵੰਤ ਮਾਨ ਦਾ ਜੋ ਹਾਲ ਹੋਣਾ ਹੈ ਤੇ ਕੇਜਰੀਵਾਲ ਦਾ ਪੰਜਾਬ ਦੇ ਲੋਕਾਂ ਨੇ ਕਰਨਾ ਹੈ। ਹਲੇ ਉਹ ਹਲੇ ਸੁਪਨੇ 'ਚ ਹੀ ਹੈ, ਅੱਖਾਂ ਖੁੱਲਣਗੀਆਂ ਤਾਂ ਪਤਾ ਲੱਗੂ।
ਕੀ ਮਤਲਬ ਲੋਕ ਇਹ ਗੱਲ ਨੂੰ ਕਹਿੰਦੇ ਆ ਕਿ ਪੰਜਾਬ ਕੋਲ ਆਪਣੀ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਹਰ ਬੰਦੇ ਦੀ ਇਹ ਗੱਲ ਹੈ। ਪਰ ਖੇਤਰੀ ਪਾਰਟੀ ਕੀ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਪੰਜਾਬ ਦੀਆਂ ਜਿਹੜੀਆਂ ਮਤਲਬ ਪੰਜਾਬ ਕੋਲ ਰੁਜ਼ਗਾਰ ਨਹੀਂ ਹੈ, ਪੰਜਾਬ ਦੇ ਪਾਣੀ ਖੋਏ ਜਾ ਰਹੇ ਹੈ, ਪੰਜਾਬ ਤੇ ਹਰ ਰੋਜ਼ ਡਾਕਾ ਵੱਜਦਾ, ਉਹਨੂੰ ਲੈ ਕੇ ਸੁਹਿਰਦ ਹੈ?
ਜੋ ਕੁਝ ਪੰਜਾਬ 'ਚ ਬਣਿਆ ਨਾ, ਐਸੀ ਖੇਤਰੀ ਪਾਰਟੀ ਨੇ ਬਣਾਇਆ। ਤੁਸੀਂ ਮਤਲਬ ਫਰੀਦਕੋਟ ਤੋਂ ਆਏ ਹੋ ਕਿੰਨੀ ਛੇਤੀ ਆਏ ਹੋ ਅੰਮ੍ਰਿਤਸਰ?
ਜੀ,
ਜਿਹੜੀ ਸੜਕ ਤੇ ਆਏ ਹੋ ਨਾ, ਉਹ ਖੇਤਰੀ ਪਾਰਟੀ ਨੇ ਬਣਾਈ ਹੈ। ਜਿਹੜੀ ਆ ਟੀਵੀ ਲਾ ਕੇ ਤੁਸੀਂ ਆਹ ਲਾਈਟਾਂ ਤੇ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਨਾ, ਆਹ ਲਾਈਟ ਪੰਜਾਬ ਵਿੱਚ ਖੇਤਰੀ ਪਾਰਟੀ ਨੇ ਦਿੱਤੀ ਹੈ।
ਜੀ,
ਜੋ ਕੁਝ ਵੀ ਡਿਵੈਲਪਮੈਂਟ ਦੇਖਦੇ ਹੋ ਪੰਜਾਬ 'ਚ, ਪੁਲ ਦੇਖ ਰਹੇ ਹੋ, ਕੱਸੀਆਂ ਦੇਖਦੇ ਹੋ, ਨਹਿਰਾਂ ਦੇਖਦੇ ਹੋ, ਟਿਊਬਵੈੱਲ ਚੱਲਦੇ ਦੇਖਦੇ ਹੋ, ਆਹ ਖੇਤਰੀ ਪਾਰਟੀ ਨੇ ਦਿੱਤੀ ਹੈ। ਇੱਕ ਵੀ ਐਗਜ਼ਾਮਪਲ ਕਿਸੇ ਹੋਰ ਨੈਸ਼ਨਲ ਪਾਰਟੀ ਦਾ ਨਹੀਂ। ਜੇ ਸਾਨੂੰ ਵੀ ਪੱਚੀ ਸਾਲ ਕਾਂਗਰਸ ਨੂੰ ਮੌਕਾ ਦਿੱਤਾ, ਕੁਛ ਨਹੀਂ ਕੀਤਾ। ਜੇ ਉਹ ਪੱਚੀ ਸਾਲ ਸਾਡੇ ਕੋਲ ਹੋਰ ਹੁੰਦੇ, ਅੱਜ ਪੰਜਾਬ ਕਿਤੇ ਨਾ ਕਿਤੇ ਹੋਣਾ ਸੀ।
ਤੁਹਾਡੇ ਇਸ ਬਿਆਨ ਨੂੰ ਲੈ ਕੇ ਵੀ ਸੀਐਮ ਆਂਹਦੇ ਆ ਵੀ ਸਾਰੇ ਰਾਹ ਤਾਂ ਦਿਖਾ ਦਿੱਤੇ ਆ, ਉਹ ਵੀ ਦਿਖਾ ਦਿਓ ਵੀ ਉਦੋਂ ਬਹਿਬਲ ਤੇ ਬਰਗਾੜੀ ਵਿੱਚ ਦੀ ਲੰਘਦੇ ਆ, ਉਹ ਵੀ ਬਾਦਲ ਸਾਹਿਬ ਦੀ ਦੇਣ ਹੈ।
ਬਹਿਬਲ ਦੇ ਬਰਗਾੜੀ 'ਚ ਕੀ ਹੋਇਆ?
ਗੋਲੀ ਚਲਾਈ, ਬੇਅਦਬੀ ਜਿਹੜੀ ਉਹ ਵੀ ਹੋ ਗਈ।
ਤੁਹਾਨੂੰ ਪਤਾ ਹੈ ਬਰਗਾੜੀ ਦੀ ਸਰਪੰਚੀ ਤੇ ਸਾਰੇ ਅਕਾਲੀ ਦਲ ਦੇ ਕੋਲੇ। ਗੋਲੀ ਕਿਹਨੇ ਚਲਾਈ ਹੈ ਕਿੱਥੇ? ਜਿਹੜੇ ਇਹਨਾਂ ਨੇ ਗੋਲੀਆਂ ਚਲਾਈਆਂ ਆਪਣੇ ਹੁਣੀ ਆਪਣੇ ਜਿਹੜਾ ਹੈਗਾ ਸੁਲਤਾਨਪੁਰ ਲੋਧੀ, ਕਿੰਨੀਆਂ ਬੇਅਦਬੀਆਂ ਕੀਤੀਆਂ, ਉਹਦੇ ਬਾਰੇ ਕਿਉਂ ਨਹੀਂ ਜ਼ਿਕਰ ਕਰਦਾ? ਗੋਲੀ ਕੋਈ ਚੀਫ ਮਿਨਿਸਟਰ ਦੇ ਆਰਡਰ ਤੇ ਨਹੀਂ ਹੁੰਦੀ ਜਾਂ ਡਿਪਟੀ ਹੋਮ ਮਿਨਿਸਟਰ, ਉਹ ਤਾਂ ਉਸ ਟਾਈਮ ਤੇ ਸਿਚੁਏਸ਼ਨ ਤੇ ਹੁੰਦੀ ਹੈ।
ਹੂੰ
ਉਸ ਟਾਈਮ ਤੇ ਐਸਡੀਐਮ ਨੇ ਆਪ ਕਿਹਾ ਕਿ ਮੈਂ ਹਾਲਾਤ ਦੇਖੇ ਵਿਗੜੇ ਤੇ ਮੈਂ ਉਸ ਕਰਕੇ ਆਰਡਰ ਦਿੱਤੇ ਹੈ। ਆਪ ਤੁਸੀਂ ਚੀਫ ਮਿਨਿਸਟਰ ਕੋਲ ਟੈਲੀਫੋਨ ਕਰਕੇ ਨਹੀਂ ਪੁੱਛਦੇ। ਇਹਦਾ ਮਤਲਬ ਜੇ ਮੈਂ ਕਰਾਏ ਹੈ, ਇਹਦਾ ਮਤਲਬ ਹੁਣ ਤੂੰ ਕਰਾਏ ਸਾਰੇ ਕੁਝ।
ਆਮ ਆਦਮੀ ਪਾਰਟੀ ਕਹਿੰਦੀ ਸੱਤਰ ਸਾਲ ਜਿਹੜੀਆਂ ਪਾਰਟੀਆਂ ਦਾ ਰਾਜ ਰਿਹਾ, ਉਹਨਾਂ ਨੇ ਪੰਜਾਬ 'ਚ ਕੱਖ ਨਹੀਂ ਕੀਤਾ। ਅਸੀਂ ਸਕੂਲ ਡਿਵੈਲਪ ਕਰ ਰਹੇ ਹਾਂ, ਅਸੀਂ ਮੁਹੱਲਾ ਕਲੀਨਿਕ ਲੈ ਕੇ ਆਏ ਹਾਂ, ਸਿਹਤ ਦਾ, ਸਿੱਖਿਆ ਦਾ, ਜਿਹੜੀਆਂ ਸੜਕਾਂ ਦਾ, ਸਾਰੇ ਢਾਂਚੇ ਅਸੀਂ ਸੁਧਾਰ ਰਹੇ ਹਾਂ। ਕਹਿੰਦੇ ਪਿਛਲੇ ਸੱਤ ਨੇ ਤਾਂ ਕੁਝ ਕੀਤਾ ਹੀ ਨਹੀਂ।
ਤੁਸੀਂ ਮੀਡੀਆ ਦੇ ਹੋ, ਤੁਸੀਂ ਪੂਰੇ ਪੰਜਾਬ ਘੁੰਮੇ ਹੋ ਤੁਸੀਂ ਦੱਸ ਦਿਓ ਇੱਕ ਨਿਸ਼ਾਨੀ ਝਾੜੂ ਵਾਲਿਆਂ ਦੀ।
ਜੀ,
ਤੁਹਾਡੇ ਤੇ ਨਹੀਂ, ਤੁਹਾਡੇ ਤੇ ਪਰਚਾ ਦੇਣ ਤੋਂ ਬਗੈਰ ਹੋਰ ਦੱਸੋ ਕੋਈ ਕੀ ਨਿਸ਼ਾਨੀ ਉਹਨਾਂ ਦੀ?
ਥਾਂ ਥਾਂ ਨੀਂਹ ਪੱਥਰ ਪਏ ਉਹਨਾਂ ਦੇ ਤਾਂ।
ਮੀਡੀਆ ਦੇ ਸਾਰੇ ਜਿੰਨੇ ਚੈਨਲ ਆ, ਸਾਰਿਆਂ ਨੂੰ ਬੰਦ ਕਰਨ ਤੋਂ ਬਗੈਰ ਮੈਨੂੰ ਇੱਕ ਨਿਸ਼ਾਨੀ ਦੱਸ ਦਿਓ, ਇੱਕ ਸਕੂਲ ਦਾ ਨਾਮ ਦੱਸ ਦਿਓ ਕਿਹੜੇ ਆਹ ਸਕੂਲ ਆ ਜਿਹੜਾ ਬਣਾਇਆ ਇਹਨਾਂ ਨੇ।
ਇਹ ਬਣਿਆ ਉਹਨਾਂ ਤਾਂ ਕਿਹਾ ਇਹਨਾਂ ਨੇ ਐਮੀਨੈਂਸ ਸਕੂਲ ਆਫ ਐਮੀਨੈਂਸ ਬਣਾਤਾ ਕਹਿੰਦੇ ਸੀ।
ਕਿਹੜਾ? ਜਿਹੜੇ ਸਾਡਾ ਸਕੂਲ ਸੀ, ਜਿਹੜੇ ਅਸੀਂ ਮੈਰੀਟੋਰੀਅਸ ਸਕੂਲ ਬਣਾਇਆ ਸੀ, ਉਹਦਾ ਬੋਰਡ ਚੇਂਜ ਕਰਤਾ।
ਹੂੰ
ਜਿਹੜੇ ਸੇਵਾ ਕੇਂਦਰ ਖੋਲ੍ਹੇ ਸੀ, ਉਹਦਾ ਬੋਰਡ ਚੇਂਜ ਕਰਤਾ। ਜਿਹੜੇ ਪਿੰਡ ਦੇ ਡਾਕਟਰ ਨੂੰ ਉੱਥੇ ਬਿਠਾਤਾ। ਕੀ ਬਣਾਇਆ ਉਹਨਾਂ ਨੇ?
ਕੁਛ ਨਹੀਂ ਬਣਿਆ ਤੁਸੀਂ ਕਹਿੰਦੇ ਹੋ।
ਮੈਂ ਤੈਨੂੰ ਕਹਿੰਦਾ ਤੁਸੀਂ ਦੱਸ ਦਿਓ, ਮੈਂ ਮੇਰੇ ਤੋਂ ਸਿਆਸੀ ਬੰਦਾ ਹਾਂ, ਤੁਸੀਂ ਤਾਂ ਮੀਡੀਆ ਵਾਲੇ ਹੋ, ਤੁਸੀਂ ਚੌਵੀ ਘੰਟੇ ਤੁਰੇ ਫਿਰਦੇ ਹੋ।
ਹੂੰ ਉਹਨਾਂ ਦਾ ਨੀਂਹ ਪੱਥਰ ਤਾਂ ਹਰ ਜਗ੍ਹਾ ਪਏ ਆ ਉਹਨਾਂ ਦੇ, ਜਿੱਥੇ ਵੀ ਜਾਂਦੇ ਆ ਉੱਥੇ ਹਰ ਜਗ੍ਹਾ ਨੀਂਹ ਪੱਥਰ ਆ ਸਰਕਾਰ ਦੇ।
ਉਹ ਤਾਂ ਉਹ ਤਾਂ ਟਰਾਂਸਫਾਰਮਰ ਤੇ ਵੀ ਰੱਖੇ ਇਹਨਾਂ ਨੇ ਨੀਂਹ ਪੱਥਰ। ਸਾਡੇ ਤਾਂ ਉਹ ਸਰਪੰਚ ਹੀ ਟਰਾਂਸਫਾਰਮਰ ਲਵਾ ਲੈਂਦੇ ਸੀ, ਇੱਥੇ ਐਮਐਲਏ ਆਉਂਦਾ, ਮਿਨਿਸਟਰ ਆਉਂਦਾ, ਟਰਾਂਸਫਾਰਮਰ ਤੇ ਨੀਂਹ ਪੱਥਰ ਰੱਖਣ ਵਾਸਤੇ। ਆਹ ਤਾਂ ਹੁਣ ਜਿਹੜੇ ਬਾਥਰੂਮ ਬਣਾ ਰਹੇ ਆ, ਉਹਨਾਂ ਤੇ ਨੀਂਹ ਪੱਥਰ ਰੱਖ ਰਹੇ ਆ। ਦੇਖੋ ਲੈਵਲ ਕੀ ਇਹਨਾਂ ਦਾ।
ਇੱਕ ਆਖਰੀ ਸਵਾਲ ਆ, ਤੁਹਾਡੇ ਕੋਲੇ ਵੀ ਸਮਾਂ, ਤੁਸੀਂ ਵੀ ਜਾਣਾ ਹੈ। ਦੋ ਦਸੰਬਰ ਨੂੰ ਲੈ ਕੇ ਹੈ, ਦੋ ਦਸੰਬਰ ਦੇ ਹੁਕਮਨਾਮਿਆਂ ਨੂੰ ਲੈ ਕੇ ਇੱਕ ਵੱਖਰੀ ਪਾਰਟੀ ਬਣ ਗਈ ਹੈ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਹੁਕਮਨਾਮਿਆਂ ਦਾ ਭਗੌੜਾ ਹੈ। ਤੁਸੀਂ ਭਗੌੜੇ ਹੋ ਹੁਕਮਨਾਮਿਆਂ ਦੇ?
ਯਾਰ ਮੈਂ ਇਹਦੇ ਵਿੱਚ ਬਾਰ-ਬਾਰ ਜਵਾਬ ਦੇਣ ਦਾ ਕੋਈ ਫਾਇਦਾ ਨਹੀਂ।
ਹੂੰ
ਮੈਂ ਹੀ ਪੇਸ਼ ਹੋਇਆ ਸੀ, ਮੈਨੂੰ ਜੋ ਆਦੇਸ਼ ਕੀਤੇ ਸੀ ਮੈਂ ਸਾਰੇ ਮੰਨੇ ਆ, ਸਾਰੇ ਮੰਨੇ ਆ।
ਹੂੰ
ਇੱਕ ਦੱਸ ਦਿਓ ਸਿਰ ਝੁਕਾ ਕੇ ਸਾਰੇ ਸਾਹਮਣੇ ਜੋ ਮੈਨੂੰ ਕਿਹਾ ਕਿ ਅਸੀਂ ਮੈਂ ਸਾਰਾ ਕੀਤਾ। ਉਹਦੇ ਬਾਅਦ ਸਿੰਘ ਸਾਹਿਬ ਨੇ ਮੈਨੂੰ ਸਰਟੀਫਿਕੇਟ ਦਿੱਤਾ ਕਿ ਤੁਸੀਂ ਸਾਰਾ ਕੁਝ ਜਿਵੇਂ ਅਸੀਂ ਕਿਹਾ ਸੀ ਕੀਤਾ। ਹੁਣ ਮੈਂ ਕਿਹਨੂੰ ਸਰਟੀਫਿਕੇਟ ਦੇਣਾ?
ਹੂੰ ਤੁਹਾਡੇ ਜਿਹੜੀ ਗੋਲੀ ਚੱਲੀ ਸੀ, ਕੁਝ ਬਣਿਆ ਉਹਦਾ?
ਉਹ ਤਾਂ ਕਿਉਂਕਿ ਰਲ ਕੇ ਚਲਾਈ ਸੀ ਇਹਨਾਂ ਨੇ।
ਹੂੰ
ਤੁਸੀਂ ਦੇਖ ਲਓ, ਮੇਰੇ ਤੇ ਗੋਲੀ ਚੱਲੀ ਹੋਏ ਤੇ ਕਮਿਸ਼ਨਰ ਅੰਮ੍ਰਿਤਸਰ ਮੈਨੂੰ ਉੱਥੇ, ਮੈਂ ਉੱਥੇ ਬੈਠ ਰਿਹਾ ਤਿੰਨ ਘੰਟੇ, ਉਹ ਦੋ ਘੰਟੇ ਉਹਦੇ ਬਾਅਦ ਦੇਖਣ ਵੀ ਨਹੀਂ ਆਇਆ।
ਹੂੰ
ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ, ਅਕਾਲੀ ਦਲ ਪ੍ਰਧਾਨ ਤੇ ਗੋਲੀ ਚੱਲੀ ਹੈ ਤੇ ਪਰਚਾ ਕੀ ਦਿੰਦੇ ਆ ਕਿ ਜੀ ਉਹ ਹੱਥੋਂ ਪਾਈ ਆਇਆ, ਪਤਾ ਨਹੀਂ ਲੱਗਿਆ ਕੌਣ ਸੀ, ਹੱਥੋਂ ਪਾਈ ਆਏ ਤੇ ਹੱਥੋਂ ਪਾਈ 'ਚ ਗੋਲੀ ਚੱਲ ਗਈ। ਹੱਥੋਂ ਪਾਈ ਸੀ ਕਿਉਂਕਿ ਉਹਨਾਂ ਨੇ ਹੀ ਭੇਜਿਆ ਸੀ, ਸਰਕਾਰ ਦੇ ਨਾਲ ਰਲੇ ਸੀ, ਅ ਪਲੈਨਡ ਸੀ। ਉਸ ਪਲਾਨ ਦੇ ਤਹਿਤ ਉਹ ਪਲਾਨ ਫੇਲ ਹੋ ਗਿਆ, ਉਹ ਬੰਦੇ ਨੂੰ ਬਚਾਉਣਾ ਸੀ ਤੇ ਇਹ ਜਿਹਾ ਪਰਚਾ ਦਿੱਤਾ। ਇਹ ਜਿਹੇ ਪਰਚੇ ਤੇ ਦੇਖੋ ਲੋ, ਹੈੱਡ ਆਫ the party ਦੇ ਐਕਸ ਡਿਪਟੀ ਸੀਐਮ ਦੇ ਗੋਲੀ ਚੱਲੀ ਹੋਏ ਤੇ ਬੰਦੇ ਨੂੰ ਤਿੰਨ ਮਹੀਨੇ 'ਚ ਬੇਲ ਮਿਲ ਜਾਂਦੀ ਹੈ। ਇਹਨਾਂ ਨੇ ਕਰਾਈ ਹੈ ਸਾਰਾ ਕੁਝ।
ਪੰਜਾਬ ਯੂਨੀਵਰਸਿਟੀ ਦਾ ਮੁੱਦਾ ਉੱਠਿਆ, ਬੇਸ਼ੱਕ ਕੱਲ ਨੋਟੀਫਿਕੇਸ਼ਨ ਉਹਦੇ ਤੇ ਆ ਗਿਆ। ਉਹ ਹਾਲੇ ਕਹਿੰਦੇ ਜਿਹੜੀਆਂ ਜਥੇਬੰਦੀਆਂ ਉਹ ਕਹਿੰਦੇ ਸੀ ਲੜਾਈ ਲੜਨੀ ਆ, ਸਟੂਡੈਂਟ ਜਥੇਬੰਦੀਆਂ ਕਹਿੰਦੇ ਵੀ ਇੱਥੇ ਸੈਨੇਟ ਦੀਆਂ ਚੋਣਾਂ ਹੋਣ। ਅਕਾਲੀ ਦਲ ਦਾ ਉਸ ਤੇ ਕੀ ਸਟੈਂਡ ਰਹੇਗਾ?
ਬੜਾ ਕਲੀਅਰ ਹੈ, ਪੰਜਾਬ ਯੂਨੀਵਰਸਿਟੀ ਇੱਕ ਐਕਟ ਥ੍ਰੀ ਬਣੀ ਹੈ, ਆ ਪੰਜਾਬ ਦੀ ਯੂਨੀਵਰਸਿਟੀ ਹੈ।
ਹੂੰ
ਦੇਖੋ, ਜਦੋਂ ਬਣਿਆ ਸੀ ਉਦੋਂ ਪਹਿਲੇ ਪੰਜਾਬ ਇੰਟਰਸਟੇਟ ਸੀ, ਉਹਦੇ ਬਾਅਦ ਹਰਿਆਣਾ ਆਪਣੇ ਹਰਿਆਣਾ ਨੇ ਆਪਣੀ ਅਲੱਗ ਯੂਨੀਵਰਸਿਟੀ ਬਣਾ ਲਈ, ਉਹ ਉੱਥੋਂ ਨਿਕਲ ਗਈ। ਹਿਮਾਚਲ ਨੇ ਆਪਣੀ ਹਿਮਾਚਲ ਯੂਨੀਵਰਸਿਟੀ ਬਣਾ ਲਈ, ਉਹ ਐਗਜ਼ਿਟ ਕਰ ਗਏ। ਆਹ ਤਾਂ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ। ਹੁਣ ਆ ਕੰਟਰੋਲ ਕਰਨਾ ਚਾਹੁੰਦੇ ਹੈ ਪੰਜਾਬ ਦੇ ਪਾਣੀਆਂ ਤੇ ਕੰਟਰੋਲ, ਪੰਜਾਬ ਦੇ ਡੈਮਾਂ ਤੇ ਕੰਟਰੋਲ, ਹੁਣ ਐਜੂਕੇਸ਼ਨ ਤੇ ਕੰਟਰੋਲ, ਜਿਹੜਾ ਅਕਾਲੀ ਦਲ ਨਹੀਂ ਹੋਣ ਦਊਗਾ।
ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦਾ ਕੀ ਬਣ ਰਿਹਾ, ਕਿੱਥੇ ਖੜਾ ਹੈ ਅਜੇ ਗੱਲਬਾਤ, ਕੋਈ ਸਰਕਾਰ ਕਿਵੇਂ ਲੈ ਰਹੀ ਹੈ ਉਹਨਾਂ ਨੂੰ?
ਉਹ ਸਰਕਾਰ ਤਰੀਕਾ ਲਈ ਜਾਂਦੀ ਹੈ, ਵਕੀਲ ਪੇਸ਼ ਨਹੀਂ ਹੁੰਦੇ, ਤਰੀਕ ਲੈ ਲੈਂਦੇ ਆ ਕੋਈ ਨਾ ਕੋਈ ਬਹਾਨਾ ਲਾ ਕੇ। ਕਿੰਨੀ ਕੁ ਦੇਰ ਰੱਖ ਲੈਣਗੇ? ਅਕਾਲੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਜੇਲ੍ਹ ਕੱਟੀ ਸੀ, ਸੋ ਕੋਈ ਫਰਕ ਨਹੀਂ। ਕੀ ਫਰਕ ਕਰ ਲੈਣਗੇ? ਜ਼ਬਾਨ ਨਹੀਂ ਬੰਦ ਕਰ ਸਕਦੇ ਪੰਜਾਬ ਦੇ ਲੋਕਾਂ ਦੀ, ਜਿੰਨੇ ਮਰਜ਼ੀ ਪਰਚੇ ਦੇ ਦਿਓ। ਪਰ ਇੱਕ ਗੱਲ ਯਾਦ ਰੱਖਿਓ, ਸਾਲ ਰਹਿ ਗਿਆ।